ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਬਣਾਉਣ ਦਾ ਦੱਸ ਰਹੇ ਹਾਂ ਲਸਣ ਤੇ ਪਿਆਜ਼ ਦਾ achaar. ਦੋ ਪਿਆਜ਼ ਦੇ ਗੱਠੇ, ਇੱਕ ਲਸਣ ਦਾ, ਇਹ ਛਿੱਲ ਲਏ, ਮੋਟੇ ਮੋਟੇ ਕੱਟ ਲਏ। ਇੱਕ ਚਮਚਾ ਜਵੈਣ ਦਾ, ਇੱਕ ਚਮਚਾ ਸੌਂਫ ਦਾ, ਇੱਕ ਚਮਚਾ ਕਾਲੀਆਂ ਮਿਰਚਾਂ ਦਾ, ਇੱਕ ਜੀਰੇ ਦਾ। ਇਹ 'ਚ ਆਪਾਂ ਨੇ ਹਾਜ਼ਮੇਦਾਰ ਚੀਜ਼ਾਂ ਬਣਾ ਪਾਉਣੀਆਂ, ਹਾਜ਼ਮੇਦਾਰ achaar ਬਣਾਉਣਾ। ਪਹਿਲਾਂ ਆਪਾਂ ਨੇ ਇਹਨਾਂ ਨੂੰ ਰੋਸਟ ਕਰਨਾ। ਗੈਸ ਕਰ ਲਿਆ ਹੁਣ। ਲਓ ਜੀ, ਮਸਾਲਾ ਗਿਆ ਭੁੱਜ। ਹੁਣ ਇਹਨੂੰ ਆਪਾਂ ਨੇ ਮਿਕਸੀ 'ਚ ਪਾ ਕੇ ਗ੍ਰਾਈਂਡ ਕਰਨਾ। ਹੁਣ ਇਹ 'ਚ ਆਪਾਂ ਨੇ ਇੱਕ ਛੋਟੀ ਕੜਛੀ ਤੇਲ ਦੀ ਪਾਉਣੀ। ਲਓ ਜੀ, ਤੇਲ ਹੋ ਗਿਆ ਗਰਮ। ਪਹਿਲਾਂ ਆਪਾਂ ਨੇ ਇਹ 'ਚ ਪਾਉਣਾ ਲਸਣ। ਇਹਨੂੰ ਇੱਕ ਦੋ ਮਿੰਟ ਪਹਿਲਾਂ ਪਕਾਉਣਾ, ਫਿਰ ਇਹ 'ਚ ਪਿਆਜ਼। ਘੱਟ ਅੱਗ ਸੇਕ ਨਾਲ ਪਕਾਉਣਾ ਇਹ, ਚੰਗੀ ਤਰ੍ਹਾਂ ਨਹੀਂ ਪਕਾਉਣਾ, ਇਹਦੇ ਵਿੱਚ ਕੱਚਾਪਣ ਰੱਖਣਾ। ਲਓ ਜੀ, ਲਸਣ ਤੇ ਪਿਆਜ਼ ਭੁੱਜ ਗਏ। ਇਸ ਜਿਹੜਾ ਗ੍ਰਾਈਂਡ ਕੀਤਾ ਹੋਇਆ ਤਾਂ ਉਹ ਮਸਾਲਾ ਪਾ ਦੇਣਾ। ਇਹਦੇ ਵਿੱਚ ਪਾਉਣੀ ਇੱਕ ਛੋਟੀ ਕੜਛੀ ਸਿਰਕੇ ਦੀ। ਆਪਾਂ ਨੇ ਇਹ ਹਾਜ਼ਮੇ ਦਾ। ਫਿਰ ਇਹਦੇ ਵਿੱਚ ਪਾਉਣਾ ਇੱਕ ਚਮਚਾ ਕਾਲੇ ਨਮਕ ਦਾ। ਆਪਾਂ ਨੇ ਹਾਜ਼ਮੇਦਾਰ achaar ਬਣਾਉਣਾ। ਗੈਸ ਤੇਜ਼ਾਬ 'ਚ ਤੋਂ ਇਹ ਬਣਾ ਕੇ ਰੱਖੋ, ਰੋਜ਼ ਖਾਇਆ ਕਰੋ। ਕਦੇ ਗੈਸ ਤੇਜ਼ਾਬ ਨਹੀਂ ਬਣਦਾ, ਰੋਟੀ ਹਾਜ਼ਮ ਆ ਜਾਂਦੀ ਹੈ ਇਹਦੇ ਨਾਲ। ਲਓ ਜੀ, ਆਪਣਾ achaar ਹੋ ਗਿਆ ਤਿਆਰ। ਇਹਨੂੰ ਭਾਂਡੇ ਵਿੱਚ ਪਾ ਲਓ।